ਤਾਂ ਗੱਲ ਕਰਾਂਗੇ ਜੀ ਹਿੰਡ ਦੀ, ਜਿਹੜੀ ਕਰੋਨਾ ਵਰਗੀ ਹੁੰਦੀ ਹੈ, ਪਤਾ ਨਹੀਂ ਕਿੱਧਰੋਂ ਆ ਜਾਂਦੀ ਹੈ ਤੇ ਨੁਕਸਾਨ ਕਰਾਉਂਦੀ ਹੈ। ਹਿੰਡ ਦਾ ਦੂਜਾ ਨਾਮ ਐ ਕਹਿ ਲਓ ਵੀ ਨੁਕਸਾਨ ਹੈ। ਜਿੱਥੇ ਹਿੰਡ ਆ ਗਈ, ਉੱਥੇ ਨੁਕਸਾਨ ਹੋਊਗਾ, ਉੱਥੇ ਕੰਮ ਹੁੰਦੇ ਹੀ ਨਹੀਂ, ਉੱਥੇ ਵਿਕਾਸ ਕਾਰਜ ਹੁੰਦੇ ਹੀ ਨਹੀਂ। ਤਾਂ ਇਸ ਤੇ ਇੱਕ ਵਿਅੰਗਮਈ ਰਚਨਾ ਹੈ। ਚੰਗੀ ਲੱਗੀ, ਸਮਝ ਆ ਗਈ, ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ, ਕੋਈ ਚੱਕਰ ਨਹੀਂ। ਕਹਿੰਦਾ, ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਵਗਦੀ ਨਾਲੀ ਅਟ ਜਾਂਦੀ, ਪਾਣੀ ਗਲੀ ਵਿੱਚ ਖੜ੍ਹਾ ਦਿੰਦੀ, ਦੇਹਲੀ ਤੇ ਜਿਲਬ ਜਮਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਕਦੇ ਹਿੰਡ ਰਾਜਨੀਤੀ ਦੀ ਦੇਣ ਬਣਦੀ, ਸਿਆਸੀ ਮਦਾਰੀ ਦੇ ਧੱਕੇ ਚੜ੍ਹਾ ਦਿੰਦੀ। ਕਦੇ ਹਿੰਡ ਰਾਜਨੀਤੀ ਦੀ ਦੇਣ ਬਣਦੀ, ਸਿਆਸੀ ਮਦਾਰੀ ਦੇ ਧੱਕੇ ਚੜ੍ਹਾ ਦਿੰਦੀ। ਬਣਦੇ ਕੰਮ ਦੀ ਚਾਲ ਵਿਗਾੜੇ, ਕੁੱਤੀ ਵਿੱਚ ਮੁਤਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਰੱਖ ਨਾ ਲੋਗੋ ਲਾ ਕੇ, ਲਾਹ ਕੇ ਸੁੱਟ ਦੇ ਪਰ੍ਹਾਂ ਕੱਛਾ। ਰੱਖ ਨਾ ਲੋਗੋ ਲਾ ਕੇ, ਲਾਹ ਕੇ ਸੁੱਟ ਦੇ ਪਰ੍ਹਾਂ ਕੱਛਾ। ਸਿੱਧੀ ਜਿਹੀ ਤੈਨੂੰ ਗੱਲ ਮੈਂ ਦੱਸਾਂ, ਹਿੰਡ ਨੂੰ ਦੇ ਦੇ ਪਿੱਛਾ। ਚਾਹੇ ਗਧੇ ਵਾਲੀ ਹੋਵੇ, ਚਾਹੇ ਘੋੜੇ ਵਾਲੀ ਹੋਵੇ, ਧੁਖਦੀ ਚਿਤਾ ਤੇ ਲਾਟ ਚੜ੍ਹਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਇਹ ਹਿੰਡ ਕਰੋਨਾ ਵਰਗੀ ਹੁੰਦੀ, ਪਤਾ ਨਹੀਂ ਕਿੱਧਰੋਂ ਆ ਜਾਂਦੀ। ਇਹ ਹਿੰਡ ਕਰੋਨਾ ਵਰਗੀ ਹੁੰਦੀ, ਪਤਾ ਨਹੀਂ ਕਿੱਧਰੋਂ ਆ ਜਾਂਦੀ। ਜਾਤ ਪਾਤ ਕੋਈ ਨਾ ਦੇਖੇ, ਧੜੇ ਤੇ ਧੜਾ ਬਣਾ ਜਾਂਦੀ। ਵੋਟਾਂ ਵੇਲੇ ਸਿਖਰਾਂ ਤੇ ਹੁੰਦੀ, ਅਣਬਣ ਕਈਆਂ ਦੀ ਕਰਾ ਦਿੰਦੀ। ਵੋਟਾਂ ਵੇਲੇ ਸਿਖਰਾਂ ਤੇ ਹੁੰਦੀ, ਅਣਬਣ ਕਈਆਂ ਦੀ ਕਰਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਹਿੰਡ ਹਿੰਡ ਨਾ ਕਰਿਆ ਕਰ, ਆਹ ਹਿੰਡ ਬੜਾ ਕੁਝ ਕਰਾ ਦਿੰਦੀ। ਤਾਂ ਇਹ ਹੈ ਚੰਦਰੀ ਹਿੰਡ, ਕਰੋਨਾ ਦੀ ਬਿਮਾਰੀ ਵਰਗੀ, ਪਤਾ ਹੀ ਨਹੀਂ ਲੱਗਦਾ ਕਦੋਂ ਕਿਹਦੇ ਚ ਆ ਜੇ। ਨਾ ਇਹ ਜਾਤ ਪਾਤ ਦੇਖਦੀ ਹੈ, ਨਾ ਇਹ ਕੋਈ ਰੰਗ ਰੂਪ ਦੇਖਦੀ ਹੈ ਤੇ ਨਾ ਹੀ ਇਹ ਕੋਈ ਵੱਡਾ ਛੋਟਾ ਦੇਖਦੀ ਹੈ। ਜਦੋਂ ਬੰਦੇ 'ਚ ਆ ਗਈ, ਮਜਾਲ ਹੈ ਕੋਈ ਕੰਮ ਹੋ ਜੇ, ਕੋਈ ਵਿਕਾਸ ਕਾਰਜ ਦੀ ਕਿਤੇ ਮੋਹਰ ਲੱਗ ਜੇ। ਹਿੰਡ ਫਿਰ ਆਪਾਂ ਕਹਿੰਦੇ ਹਾਂ ਕਿ ਹਿੰਡ ਨੂੰ ਪਿੱਛਾ ਨਹੀਂ ਦਿੰਦਾ। ਅੱਜ ਕੱਲ੍ਹ ਤਾਂ ਕਈ ਤਰ੍ਹਾਂ ਦੀਆਂ ਹਿੰਡਾਂ ਚੱਲ ਪਈਆਂ, ਕਿਸੇ 'ਚ ਗਧੇ ਵਾਲੀ ਹਿੰਡ ਆ ਗਈ, ਕਿਸੇ 'ਚ ਘੋੜੇ ਵਾਲੀ ਆ ਗਈ। ਤਾਂ ਇਸ ਤੇ ਇੱਕ ਇਹ ਵਿਅੰਗਮਈ ਰਚਨਾ ਹੈ। ਕਈ ਲੋਕ ਹੁੰਦੇ ਆ ਜਿਹੜੇ ਹਿੰਡ ਕਰਦੇ ਆ, ਜੇ ਕੋਈ ਸਾਂਝਾ ਕੰਮ ਹੋ ਰਿਹਾ ਹੈ, ਜੇ ਕੋਈ ਵਿਕਾਸ ਕਾਰਜ ਦਾ ਕੰਮ ਹੋ ਰਿਹਾ ਹੈ, ਤਾਂ ਉੱਥੇ ਇਹ ਹਿੰਡ ਹੈ ਜਿਹੜੀ ਕਈ ਲੋਕਾਂ 'ਚ ਜਨਮ ਲੈ ਜਾਂਦੀ ਹੈ ਤੇ ਉਹ ਕੰਮ ਹੈ ਜਿਹੜਾ ਕਰਨ ਨਹੀਂ ਦਿੰਦੇ, ਹਿੰਡ ਨੂੰ ਪਿੱਛਾ ਨਹੀਂ ਦਿੰਦੇ ਵੀ ਸਾਡੀ ਤਾਂ ਹਿੰਡ ਹੈ ਜੀ। ਜੇ ਕੋਈ ਸਾਂਝਾ ਕੰਮ ਹੈ, ਚਾਰ ਬੰਦੇ ਇੱਧਰ ਹੋ ਗਏ, ਚਾਰ ਬੰਦੇ ਇੱਧਰ ਹੋ ਗਏ, ਆਪਣੀ ਆਪਣੀ ਹਿੰਡ ਪਕਾਉਣ ਲੱਗ ਜਾਂਦੇ ਆ, ਨਹੀਂ ਐਂ ਨਹੀਂ ਜੀ, ਤੁਸੀਂ ਐਂ ਕਰਨਾ ਹੈ। ਫਿਰ ਦੂਜਾ ਕਹਿ ਜਾਂਦਾ, ਐਂ ਨਹੀਂ ਜੀ, ਤੁਸੀਂ ਐਂ ਕਰਨਾ ਹੈ। ਤਾਂ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ, ਉਲਝ ਜਾਂਦਾ, ਅੱਕ ਜਾਂਦਾ ਵੀ ਆਖਰ ਕੀਤਾ ਤਾਂ ਕੀ, ਕਰੇ ਤਾਂ ਕੀ ਕਰੇ, ਹੁਣ ਬੰਦਾ ਕਿਹਦੀ ਸੁਣੇ? ਫਿਰ ਠੋਸ ਤੇ ਸਖਤ ਫੈਸਲਾ ਲੈਣਾ ਪੈਂਦਾ ਹੈ, ਜਾਂ ਉਹਦੇ ਕੋਲ ਇੱਕ ਇਹ ਰਾਹ ਹੁੰਦਾ ਹੈ, ਜਾਂ ਦੂਜਾ ਕਹਿ ਦਿੰਦਾ, ਭਾਈ ਤੁਸੀਂ ਪਹਿਲਾਂ ਆਪਦਾ ਸਲਾਹ ਮਸ਼ਵਰਾ ਕਰ ਲਓ, ਆਪਦੀ ਜਿਹੜੀ ਆ ਹਿੰਡ ਹੈ ਇਹਨੂੰ ਛੱਡ ਦਿਓ, ਇਕੱਠੇ ਹੋ ਜਾਓ ਤੇ ਫੈਸਲਾ ਦੇ ਦਿਓ, ਵਿਕਾਸ ਕਾਰਜ ਜਿਹੜੇ ਹੋ ਜਾਣਗੇ। ਤਾਂ ਵੋਟਾਂ ਵੇਲੇ ਹਿੰਡ ਹੈ ਜਿਹੜੀ ਉਹ ਜ਼ਿਆਦਾ ਦੇਖੀ ਜਾਂਦੀ ਹੈ, ਧੜੇ ਬਣਾ ਜਾਂਦੀ ਹੈ ਇਹ ਹਿੰਡ, ਵੀ ਆਹ ਖੜ੍ਹਾ ਹੋ ਗਿਆ ਤਾਂ ਇਹਦੀ ਹਿੰਡ ਹੈ, ਆਹ ਵੀ ਖੜ੍ਹਾ ਹੋਊ। ਫਿਰ ਇੱਥੇ ਸਿਆਸੀ ਮਦਾਰੀ ਕੰਮ ਕਰ ਜਾਂਦੇ ਹੈ, ਸਿਆਸੀ ਉਂਗਲ ਲੱਗਦੀ ਹੈ, ਉਹ ਹਿੰਡ ਨੂੰ ਜਨਮ ਦਿੰਦੀ ਹੈ, ਤਾਂ ਇੱਕ ਹਿੰਡ ਖੜ੍ਹੀ ਹੋ ਜਾਂਦੀ ਹੈ ਵੀ ਬਸ ਹਿੰਡ ਰੱਖਣੀ ਹੈ, ਚਾਹੇ ਹਾਰ ਜੇ, ਉਹਨੂੰ ਨਹੀਂ ਵੋਟਾਂ ਪੈਣ ਦਿੰਦੇ। ਤੇ ਇਹੀ ਹਿੰਡ ਫਿਰ ਸਾਡਾ ਭਾਈਚਾਰਾ ਜਿਹੜਾ ਖਰਾਬ ਕਰਦੀ ਹੈ, ਜੋ ਸਾਡੀ ਭਾਈਚਾਰਕ ਸਾਂਝ ਹੁੰਦੀ ਹੈ ਉਹਨੂੰ ਘੁਣ ਵਾਂਗ ਖਾਂਦੀ ਹੈ ਤੇ ਨਫ਼ਰਤ ਦੇ ਬੀਜ ਹੈ ਜਿਹੜੀ ਇਹ ਹਿੰਡ ਪੈਦਾ ਕਰਦੀ ਹੈ। ਤਾਂ ਇਹ ਹਿੰਡ ਹੈ ਜਿਹੜੀ ਨਹੀਂ ਕਰਨੀ ਚਾਹੀਦੀ। ਜੇ ਹਿੰਡ ਕਰਨੀ ਹੈ ਤਾਂ ਪੰਜਾਬ ਦੇ ਹੱਕਾਂ ਲਈ ਕਰੋ। ਪੰਜਾਬ ਦੀ ਬੇੜੀ ਲਗਾਤਾਰ ਹੈ ਜਿਹੜੀ ਉਹ ਡੁੱਬਦੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਆਪਾਂ ਵੀਡੀਓਜ਼ ਜਿਹੜੀਆਂ ਦੇਖਦੇ ਹਾਂ। ਜੇ ਹਿੰਡ ਕਰਨੀ ਹੈ ਪੰਜਾਬ ਦੇ ਹੱਕਾਂ ਲਈ ਕਰੋ। ਬਥੇਰੇ ਸਮਾਜ ਸੇਵੀ ਦਿਨ ਰਾਤ ਜਿਹੜੇ ਪੰਜਾਬ ਲਈ ਤੁਰੇ ਫਿਰਦੇ ਆ, ਉਹਨਾਂ ਨਾਲ ਜਿਵੇਂ ਕੋਈ ਸਹਿਯੋਗ ਹੋ ਸਕਦਾ ਹੈ ਉਹਨਾਂ ਦਾ ਸਹਿਯੋਗ ਕਰੋ, ਉਹਨਾਂ ਦੀ ਸਪੋਰਟ ਕਰੋ। ਜੇ ਹਿੰਡ ਕਰਨੀ ਹੈ ਫਿਰ ਹੱਕਾਂ ਲਈ ਹਿੰਡ ਕਰੋ। ਆਹ ਬੇਤੁਕੀਆਂ ਗੱਲਾਂ ਲਈ, ਕੰਮ 'ਚ ਅੜਿੱਕਾ ਪਾਉਣ ਲਈ, ਕਿਸੇ ਦੀਆਂ ਲੱਤਾਂ ਖਿੱਚਣ ਲਈ ਇਹ ਹਿੰਡ ਹੈ ਜਿਹੜੀ ਨਾ ਕਰੋ। ਹਿੰਡ ਕਰਨੀ ਹੈ ਤਾਂ ਕਿਸੇ ਚੰਗੇ ਕੰਮ ਦੀ ਕਰੋ। ਤਾਂ ਇਹ ਕਾਲਪਨਿਕ ਰਚਨਾ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।